ਆ ਬੰਦ ਕਰਿਓ, ਬੰਦ ਕਰਿਓ, ਬੰਦ ਕਰੋ।
ਇਹ ਤਾਂ ਭਾਜੀ ਬਰਫ਼ ਦੇ ਨਾਲ ਉਹਨਾਂ ਨੇ ਮੈਨੂੰ ਕਿਹਾ, ਕਹਿੰਦਾ ਬਰਫ਼ ਕਰਾ ਦੇ, ਬਰਫ਼ ਦਾ ਟਕੋਰ ਕਰੀ ਘਰੇ ਜਾ ਕੇ। ਕਹਿੰਦਾ ਜੇ ਕਿਤੇ ਤੂੰ ਕਦੇ ਲੈ ਕੇ ਗਿਆ ਇਹਨੂੰ ਪੁਲਿਸ ਹਸਪਤਾਲ ਲੈ ਕੇ ਗਿਆ, ਕਿਤੇ ਵੀ ਲੈ ਕੇ ਗਿਆਗਾ, ਕਹਿੰਦਾ ਤੇਰੇ ਤੇ ਪਰਚਾ ਡਬਲ ਪਾ ਕੇ, ਕਹਿੰਦਾ ਤੈਨੂੰ ਹਜ਼ਾਰ ਹਜ਼ਾਰ ਦੇ ਕੇਸਾਂ 'ਚ ਫਸਾਊਂਗਾ, ਤੂੰ ਚੇਤੇ ਰੱਖੇਗਾ।
ਕੌਣ ਕਹਿੰਦਾ? ਪੁ- ਪੁਲਿਸ ਮੁਲਾਜ਼ਮ ਕਹਿੰਦੇ?
ਪੁਲਿਸ ਵਾਲੇ ਨੇ ਇਹ ਲਫ਼ਜ਼ ਹੈ ਜੀ।
ਅੱਛਾ।
ਹਾਂਜੀ, ਉਹਨਾਂ ਨੇ ਇਹ ਗੱਲ ਕਹੀ ਆ। ਆਹ ਦੇਖੋ ਇੱਧਰ, ਆਹ ਦੇਖੋ ਉੱਪਰ, ਆ ਕੰਨ ਦੇਖੋ ਜੀ ਇਹਦੇ, ਆਹ ਲੋ, ਆ ਸਿਰ ਦੇ ਰੋਵੜੇ ਦੇਖੋ ਕਿੱਡੇ ਕਿੱਡੇ ਪਾਏ ਪਏ ਆ ਮਾਰ ਮਾਰ। ਆ ਬਾਂਹ ਤੋੜੀ ਪਈਆਂ ਪਈਆਂ ਆ, ਲਾਠੀ ਚਾਰਜ ਹੋਇਆ। ਹੁਣ ਤੁਹਾਨੂੰ ਮੈਂ ਲੇਡੀਜ਼ ਖੜੇ, ਮੈਂ ਤੁਹਾਨੂੰ ਚੀਜ਼ਾਂ ਪ੍ਰਾਈਵੇਟ ਜਗ੍ਹਾ ਤੇ ਦਿਖਾਵਾਂ। ਇਹ ਇਹ ਕੰਮ ਹੋਇਆ ਹੋਇਆ ਭਾਜੀ ਇਹਦੇ ਨਾਲ।
ਅੱਛਾ।
ਏਦਾਂ ਮਾਰੀ ਦਾ ਯਾਰ ਬੱਚੇ ਨੂੰ? ਇਹਨੇ ਕਿਹੜਾ ਕੋਈ ਕਤਲ ਕੀਤਾ ਸੀ ਕਿਸੇ ਨਾਲ, ਕੋਈ ਭੈਣ ਕੋਈ ਕੁਛ ਕੀਤਾ ਸੀ, ਧੱਕਾ ਕੀਤਾ ਸੀਗਾ? ਮੈਂ ਕਹਿੰਦਾ ਸਸਪੈਂਡ ਕਰਾਵਾਂਗਾ, ਮੈਂ ਕਰਾਉਂਗਾ ਭਲਾ ਵੀ ਮੇਰਾ ਸਾਰਾ ਕੁਝ ਵਿਕ ਜਾਵੇ, ਮੇਰਾ ਜੋ ਮਰਜ਼ੀ, ਮੇਰੇ ਕੋਲ ਜੋ ਕੁਛ ਹੈ ਮੇਰਾ ਵਿਕ ਜੀ, ਮੈਂ ਆਪਣੇ ਪੁੱਤ ਨੂੰ ਸਵਾਦ ਦਵਾਉਂਗਾ। ਇਹ ਸਾਰੇ ਬੰਦਿਆਂ ਨੂੰ ਮੈਂ ਸਸਪੈਂਡ ਕਰਾਉਂਗਾ।
ਅੱਛਾ, ਕੰਨ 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 ਦਿਖਾਈ ਵੀਰ ਉਧਰ।
ਕੰਨ ਦੇਖੋ ਭਾਜੀ, ਖੂਨ ਲੱਗਾ, ਕਹਿੰਦਾ ਲੈ ਆਹ ਦੇਖੋ, ਆਹ ਦੇਖੋ, ਆ ਗਲਾ ਘੁੱਟਿਆ ਜੀ, ਡਾਂਗਾ ਰੱਖ ਰੱਖ ਕੇ ਹੈ, ਪ੍ਰਾਈਵੇਟ ਜਗ੍ਹਾ ਤੇ ਬੂਟ ਰੱਖ ਰੱਖ ਕੇ ਦੱਬਿਆ।
ਉਧਰੋਂ ਕੰਨ ਨਹੀਂ, ਉਧਰ ਉਧਰ ਉਧਰ।
ਏਦਾਂ ਦਾ ਬੱਚਾ ਉਹ ਬ- ਪੁਲਿਸ ਵਾਲੇ, ਪੁਲਿਸ ਵਾਲੇ ਆ ਇਹ।
ਪਾ ਦਿਓ ਭਾਈ ਟੀ-ਸ਼ਰਟ ਹੁਣ।
ਇਹਦਾ ਗੁੰਡਿਆਂ ਨਾਲੋਂ ਵੱਧ ਹੋ ਗਏ।
ਹੂੰ ਹੂੰ ਹੂੰ
ਗੁੰਡੇ ਵੀ ਇਹਨੇ ਸੋਚਣਗੇ ਮਾਰਨ ਲੱਗਿਆ ਵੀ ਨਹੀਂ ਯਾਰ ਬੱਚਾ ਆਵੇ ਕੋਈ, ਛੱਡੋ ਪਰੇ। ਇਹਨਾਂ ਨੇ ਉਹ ਵੀ ਨਹੀਂ ਦੇਖਿਆ ਹੈਗਾ।
ਹੂੰ ਆ ਜਾਓ ਭਾਈ, ਸਿਵਲ ਆ ਜਾਓ।
ਮੈਂ ਇਨਸਾਫ ਮੰਗਦਾ ਪਿਆ ਭਰਾਵਾ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਮੇਰੇ ਬੱਚੇ ਨਾਲ ਇਨਸਾਫ ਹੋਵੇ। ਇਹ ਜਿਹੜੇ ਜਿਹੜੇ ਪੁਲਿਸ ਵਾਲੇ ਨੇ ਇਹਨਾਂ ਨੂੰ ਮਾਰਿਆ ਨਾ, ਉਹਨਾਂ ਨੂੰ ਸਸਪੈਂਡ ਕਰਾਉਣਾ ਹੀ ਚਾਹੀਦਾ ਵਾ।
ਠੀਕ।
ਮੈਂ ਠੀਕ।
ਉਹ ਮੂੰਹ ਪੱਕਾ
ਉਹਦਾ ਮੂੰਹ ਜਵਾੜਾ ਹਿੱਲਿਆ ਪਿਆ, ਗਰਦਨ ਦੱਬੀ ਦੇਖੋ ਉਹਦੀ।
ਹੂੰ ਹੂੰ ਪੁਲਿਸ ਵਾਲਿਆਂ ਨੇ
ਵਾ।
ਇਹ ਇਹ ਇਹ
ਮਾਰਿਆ?
ਹਾਂਜੀ।
ਇਹ ਜਵਾਬ ਦੇਣ ਜੋਗਾ ਹੈਗਾ?
ਮੈਂ ਪੁੱਛਦਾ, ਪੁਲਿਸ ਵਾਲਿਆਂ ਨੇ ਕੁੱਟਿਆ?
ਹਾਂਜੀ ਹਾਂਜੀ।
ਕਿੰਨੇ ਸੀਗੇ ਉਹ, ਕਿੰਨੇ ਜਣੇ?
ਤਿੰਨ ਜਾਣੇ, ਚਾਰ ਜਾਣੇ।
ਚਾਰ ਜਣੇ ਸੀ। ਕੀ ਕਹਿੰਦੇ, ਕਿਉਂ ਕੁੱਟਿਆ?
ਹਾਂਜੀ। ਮੈਂ ਤਾਂ ਉੱਥੇ ਫੋਟੋ ਕਰਾਉਣ ਗਿਆ ਸੀ ਜੀ, ਫੋਟੋ ਖਿੱਚਣ ਗਿਆ ਸੀ।
ਹੂੰ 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 ਹੂੰ
ਉਹਨਾਂ ਨੇ ਕੁੱਟਿਆ ਬਹੁਤ ਜੀ। ਉਹ ਕਹਿੰਦੇ ਨੰਬਰ ਪਲੇਟ ਹੈ ਨਹੀਂ ਗੀ। ਮੈਂ ਕਿਹਾ ਯਾਰ, ਉਹਨਾਂ ਨੇ ਗਲਾ ਕੁੱਟਿਆ ਨਾਲ ਹੀ।
ਕਿੰਨਾ ਕੁੱਟਿਆ?
ਬਹੁਤ ਜ਼ਿਆਦਾ ਕੁੱਟਿਆ ਜੀ, ਤਿੰਨ ਜਾਣੇ, ਚਾਰ ਜਾਣੇ ਜੀ।
ਕਾਰਨ ਕਿਉਂ ਕੱਟਿਆ, ਕਿਉਂ ਕਿਉਂ ਲੈ ਕੇ ਗਏ, ਤੁਹਾਨੂੰ ਪਤਾ ਲੱਗਾ ਕੁਛ?
ਨਹੀਂ, ਕੁਛ ਨਹੀਂ ਪਤਾ ਜੀ।
ਬਿਨਾਂ ਗੱਲ ਤੋਂ ਲੈ ਗਏ?
ਬਿਨਾਂ ਗੱਲ ਤੋਂ ਲੈ ਗਏ ਜੀ।
ਕਾਹਦੇ ਨਾਲ ਕੁੱਟਿਆ, ਕਾਹਦੇ ਨਾਲ ਕੁੱਟਿਆ?
ਹੂੰ
ਡੰਡੇ ਸੀ ਜੀ,
ਭਾਜੀ ਡਾਂਗਾ
ਹੂੰ
ਡਾਂਗਾ ਸੀ ਉਹਨਾਂ ਕੋਲ,
ਨਾਲ, ਸੋਟਿਆਂ ਨਾਲ ਮਾਰਿਆ ਜੀ।
ਹੂੰ ਹੂੰ ਕਿੰਨੀ ਦੇਰ ਕੁੱਟਿਆ ਤੁਹਾਨੂੰ?
ਚਾਲੀ ਵਾਲੀ ਡਾਂਗਾ ਜੀ ਸੀ। ਬਾ ਉਹਨਾਂ ਨੇ ਬਹੁਤ ਕੁੱਟਿਆ ਜੀ। ਘੰਟਾ, ਅੱਧਾ ਘੰਟਾ ਜੀ।
ਕਿਹੜੇ ਥਾਣੇ ਵਾਲੇ ਸੀ?
ਅੱਠ ਅੱਠ ਨੰਬਰ ਡਿਵੀਜ਼ਨ ਵਾਲੇ।
ਅੱਠ ਨੰਬਰ ਵਾਲੇ।
ਹਾਂ।
ਕੋਈ ਨ- ਮੁਲਾਜ਼ਮ ਦਾ ਨਾਮ ਪਤਾ ਹੈ ਜਿਹਨੇ ਕੁੱਟਿਆ?
ਨਹੀਂ ਸਰ, ਨਹੀਂ।
ਨਾਮ ਨਹੀਂ ਯਾਦ?
ਨਾਲ ਕੁੜੀ ਸੀ ਜੀ ਉਹਨਾਂ ਦੇ,
ਬੇਟਾ ਮੈਨੂੰ ਕਹਿੰਦਾ, ਕਹਿੰਦਾ ਪਾਪਾ ਮੈਂ ਨਾ ਬੂਟ ਲੈਣ
ਕੁੜੀ ਸੀ?
ਸਿਵਲ ਵਰਦੀ 'ਚ ਨਹੀਂ ਹੈਗੇ ਸੀ
ਜਾਣੇ ਆ। ਮੈਨੂੰ ਕਹਿੰਦਾ ਪਾਪਾ ਪੈਸੇ
ਤੁਸੀਂ ਇਕੱਲੇ ਸੀ, ਇਕੱਲੇ ਸੀ ਤੁਸੀਂ?
ਪੰਜਾਬ।
ਮੈਂ ਪੰਜ ਸੌ ਰੁਪਏ ਦਿੱਤਾ।
ਹਾਂਜੀ ਹਾਂਜੀ।
ਇਕੱਲੇ ਸੀ?
ਓਏ ਬੂਟ ਲੈਣ ਗਿਆ ਸੀ, ਘਰੋਂ ਲੈ ਕੇ ਇੱਥੋਂ ਰੱਖ
ਛੱਡਤਾ ਫਿਰ ਬਾਅਦ ਚ ਕਹਿੰਦੇ ਚਲੇ ਜਾਓ?
ਨਹੀਂ ਉਹ ਜੀ,
ਖੜਾ
ਹੂੰ ਤਾਂ ਛੱਡਿਆ।
ਪਾਪਾ ਹੁਣੀ ਆਏ ਫਿਰ ਤਾਂ ਛੱਡਿਆ ਜੀ। ਉਹਨਾਂ ਨੇ ਬਹੁਤ ਕੁੱਟਿਆ ਜੀ, ਬਹੁਤ ਜ਼ਿਆਦਾ ਜੀ।
ਕਿੰਨਾ ਕੁੱਟਿਆ? ਬਹੁਤ ਜ਼ਿਆਦਾ?
ਕਿੰਨੇ ਘੰਟੇ ਥਾਣੇ 'ਚ ਰੱਖਿਆ?
ਹੁਣ ਕਿੱਥੇ?
ਹਾਂਜੀ।
ਪੁਲਿਸ ਵਾਲੇ ਆਏ, ਉਹਨਾਂ ਨੇ ਆਂਦੇ ਸਾਰੇ ਕਿਹਾ
ਕਿੰਨੇ ਘੰਟੇ ਥਾਣੇ ਰੱਖਿਆ?
ਅਤੇ ਉਹਨਾਂ ਨੇ ਘੰਟਾ ਮੈਨੂੰ ਕੁੱਟਿਆ ਜੀ ਉਹਨਾਂ ਨੇ।
ਕਿ
ਕਿੱਥੇ ਕਿੱਥੇ ਸੱਟ ਲੱਗੀ ਤੁਹਾਡੇ?
ਮੇਰੇ ਆਹ ਚੀਜ਼ਾਂ ਪੱਕੀਆਂ ਪਈਆਂ ਜੀ।
ਦਿਖਾਓ ਕਿੱਥੇ ਕਿੱਥੇ। ਬਹੁਤ ਸਾਰੀ ਜਗ੍ਹਾ ਸੱਟ ਲੱਗੀ ਹੈ, ਉੱਠਿਆ ਵੀ ਨਹੀਂ ਜਾ ਰਿਹਾ।
ਕੱਛਾ ਨਹੀਂ ਪਾਇਆ। ਹਾਂਜੀ, ਆ ਪਿੱਠ ਨਹੀਂ ਉੱਠਿਆ ਜਾ ਰਿਹਾ, ਤਾਂ ਹੀ ਤਾਂ ਬੈਠਾ ਜੀ ਮੈਂ।
ਮੈਂ ਉਹੀ ਤਾਂ ਕਹਿਣਾ ਵਾ ਇਹ ਮੇਰਾ ਬੱਚਾ ਗ- ਭਾਈ ਮੇਰਾ ਨਾਮ ਪ੍ਰਦੀਪ ਕੁਮਾਰ ਸ਼ਰਮਾ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਭਾਈ ਹੈ ਰਿਸ਼ੀ ਨਗਰ ਬਾਈ ਬਲੋਕ ਦੇ।
ਕੀ ਗੱਲਬਾਤ ਹੋਈ ਹੈ, ਮੁੰਡੇ ਨੂੰ ਲੈ ਕੇ ਆਏ ਹਸਪਤਾਲ?
ਭਾਜੀ ਹਸਪਤਾਲ ਇਹ ਲੈ ਕੇ ਆਇਆ ਸੀਗਾ ਜੀ, ਮੇਰਾ ਬੇਟਾ ਨਾ ਅਹ, ਚੋੜੇ ਬਾਜ਼ਾਰ ਜਾਂਦਾ ਪਿਆ ਸੀ, ਪਰਸੋਂ ਸ਼ੁੱਕਰਵਾਰ ਦੀ ਗੱਲ ਆ ਜੀ। ਠੀਕ ਹੈ ਜੀ। ਇਹ ਲੈਣ ਗਿਆ, ਉਹ ਤੁਹਾਨੂੰ ਪਤਾ ਬੱਚੇ ਅੱਜ ਕੱਲ੍ਹ ਰੀਲਾਂ ਬਣਾਉਂਦੇ ਆ।
ਹੂੰ
ਇਹ ਰੱਖਬਾਗ ਦੇ ਮੋੜ ਤੇ ਖ- ਰੱਖਬਾਗ ਖੜ ਕੇ ਰੀਲ ਬਣਾ ਰਿਹਾ ਸੀਗਾ ਜੀ। ਪਿੱਛੋਂ ਸਿਵਲ ਵਰਦੀ 'ਚ ਇੱਕ ਬੰਦਾ ਆਇਆ, ਉਹਨੇ ਨਾਲ ਕੁੜੀ ਸੀ ਉਹਦੇ, ਮੋਟਰਸਾਈਕਲ ਤੇ ਆਇਆ।
ਹੂੰ
ਇਹਨੂੰ ਕਹਿੰਦਾ ਮੋਟਰਸਾਈਕਲ ਕਿਹਦਾ ਵਾ? ਠੀਕ ਹੈ ਜੀ। ਉਹਨੇ ਕਿਹਾ ਜੀ, ਇਹ ਕਹਿੰਦਾ ਮੇਰਾ ਹੈਗਾ ਜੀ।
ਹੂੰ
ਠੀਕ ਹੈ ਜੀ। ਉਹਨੇ ਇਹ ਕੀਤਾ, ਉਹਨਾਂ ਨੇ ਬਾਅਦ ਚ ਉਹਨਾਂ ਦੀ ਜੇਬਾਂ ਤਲਾਸ਼ਣ ਲੱਗ ਗਿਆ ਮੇਰੇ ਮੁੰਡੇ ਦੀਆਂ। ਕਹਿੰਦਾ ਉਹਨੂੰ ਪਤਾ ਨਹੀਂ ਸਿਵਲ ਵਰਦੀ 'ਚ ਸੀਗਾ ਭਾਜੀ, ਉਹਨੂੰ ਕਿਹੜਾ ਪਤਾ ਬੱਚੇ ਨੂੰ ਵੀ ਇਹ ਮੁਲਾਜ਼ਮ ਹੈ, ਕੌਣ ਹੈ ਇਹ।
ਹੂੰ ਹੂੰ
ਉਹਨੇ ਉਹਨੇ ਇੱਦਾਂ ਕਰ ਧੱਕਾ ਮਾਰਤਾ। ਉਹਨੇ ਉਹਨੂੰ ਕਹਿੰਦਾ ਚੱਲ ਜਾ। ਉਸ ਟਾਈਮ ਤੇ ਉਹਨੇ ਜਾਣ ਦਿੱਤਾ। ਜਾਮਾ ਪਤਾਸ਼ੀ ਲੈਣ ਲੱਗ ਗਿਆ। ਪੈਸੇ ਸੀਗੇ ਪੰਜ ਸੌ ਰੁਪਇਆ ਮੇਰੇ ਤੋਂ ਲੈ ਕੇ ਆਇਆ ਸੀਗਾ। ਕਹਿੰਦਾ ਪਾਪਾ ਮੈਂ ਬੂਟ ਲੈ ਕੇ ਆਉਣੇ ਆ।
ਹੂੰ ਹੂੰ
ਠੀਕ ਆ ਜੀ। ਉਹ ਬੂਟ ਲੈਣ ਗਿਆ ਸੀ, ਪੰਜਾਹ ਰੁਪਏ ਦਾ ਉਹਨੇ ਤੇਲ ਪਵਾਇਆ ਵਾ, ਸਾਢੇ ਚਾਰ ਸੌ ਰੁਪਏ ਦੀ ਜੇਬ ਦੇ ਵਿੱਚ ਸੀਗਾ, ਉਹ ਵੀ ਉਹਨਾਂ ਨੇ ਕੱਢ ਲਿਆ ਗਾ।
ਹੂੰ
ਉਹ ਕੱਢ ਕੇ ਉਹ ਜਨਾਨੀ ਕੁੜੀ ਨੂੰ ਦੇ ਦਿੱਤਾ ਜਿਹੜੇ ਉਹਦੀ ਮੈਡਮ ਨਾਲ ਸੀਗੀ।
ਹੂੰ
ਠੀਕ ਹੈ ਜੀ। ਉਹਨੇ ਮੈਡਮ ਨੂੰ ਭੇਜਤਾ, ਇਹਨਾਂ ਨੂੰ ਇ- ਇਸ ਕਰਕੇ ਛੱਡ ਦਿੱਤਾ ਉਹਨਾਂ ਨੇ ਜੀ। ਠੀਕ ਹੈ ਜੀ। ਫਿਰ ਬਾਅਦ 'ਚ ਉਹਨਾਂ ਨੇ ਫੋਨ ਕੀਤਾ, ਥਾਣੇ ਕੀਤਾ, ਪੁਲਿਸ ਵਾਲਿਆਂ ਨੂੰ ਬੁਲਾ ਕੇ ਮੇਰੇ ਪੁੱਤ ਨੂੰ ਥਾਣੇ ਲੈ ਗਏ ਚੱਕ ਕੇ ਜੀ।
ਹੂੰ
ਉੱਥੇ ਜਾ ਕੇ ਉਹਦੇ ਨਾਲ ਇੰਨੀ ਗੰਦੀ ਕੁੱਟਮਾਰ ਕੀਤੀ ਯਾਰ, ਇਹ ਤਾਂ ਜਾਨਵਰ ਸੀਗਾ ਮੇਰਾ ਬੱਚਾ ਉਹ ਯਾਰ, ਉਹ ਇੰਨਾ ਜ਼ਬਰਦਸਤ, ਇੰਨਾ ਗੰਦ, ਜਿਹੜਾ ਗੰਦਾ ਸਥਾਨ ਜਿੱਥੇ ਉਹਨੂੰ ਪਾ ਕੇ ਲੰਬੇ ਪਾ ਕੇ ਉਹਨੂੰ ਕੁੱਟਿਆ ਫਲਾਨਾ ਕੀਤਾ ਵਾ। ਇਹ ਕੋਈ ਜਾਨਵਰ ਥੋੜੀ ਸੀਗਾ।
ਇਹ ਹੂੰ ਕਿੰਨਾ ਕੁੱਟਿਆ? ਕਿਹੜਾ ਥਾਣਾ ਪੈਂਦਾ, ਕਿਹੜੇ ਥਾਣੇ?
ਅੱਠ ਨੰਬਰ ਥਾਣੇ 'ਚ ਲੈ ਗਏ ਸੀ ਭਾਜੀ ਇਹ ਅੱਠ।
ਹੂੰ
ਇਹ ਭਾਜੀ ਸ਼ੁ- ਸ਼ੁੱਕਰਵਾਰ ਦੀ ਗੱਲ ਹੈ ਜੀ।
ਇੱਕ ਰਾਤ ਰੱਖਿਆ ਮੁੰਡੇ ਨੂੰ ਥਾਣੇ?
ਆ ਰਾਤ ਨੇ ਰੱਖਿਆ ਸਰ ਇੱਕ ਘੰਟਾ।
ਹੂੰ
ਇਹਨਾਂ ਨੇ ਮੈਨੂੰ ਫੋਨ ਵੀ ਨਹੀਂ ਕੀਤਾ। ਮੇਰੇ ਪੁੱਤ ਨੇ ਕਿਹਾ ਮੇਰੇ ਮੰਮੀ ਡੈਡੀ ਨੂੰ ਬੁਲਾ ਲਓ ਇੱਥੇ, ਉਹਨਾਂ ਨੇ ਬੁਲਾਇਆ ਵੀ ਨਹੀਂਗਾ ਮੇਰੇ ਬੱਚੇ।
ਹੂੰ ਹੂੰ ਹੂੰ
ਮੈਂ ਤਾਂ ਮੈਨੂੰ ਸ਼ੁਕਰ ਕਰੋ ਮੈਨੂੰ ਬਾਹਰੋਂ ਕਦੋਂ ਫੋਨ ਆਇਆ ਵੀ ਤੁਹਾਡੇ ਮ- ਬੱਚੇ ਨੂੰ ਚੱਕ ਕੇ ਲੈ ਗਿਆ।
ਹੂੰ
ਭਾਜੀ ਜਦੋਂ ਮੈਂ ਉੱਥੇ ਪਹੁੰਚਿਆ, ਉਹਦਾ ਇੰਨਾ ਇੰਨਾ ਬੁਰਾ ਹਾਲ ਕੀਤਾ ਹੋਇਆ ਸੀ ਇਹਨਾਂ ਨੇ, ਇਹਨਾਂ ਨੇ ਬਹੁਤ ਬੁਰਾ ਹਾਲ ਕੀਤਾ ਭਾਜੀ।
ਰੋਣਾ ਆਉਂਦਾ ਸੀ? ਰੋਣਾ ਆਉਂਦਾ ਸੀ ਦੇਖ ਕੇ?
ਰੋਣਾ ਹੀ ਕਹਿੰਦਾ, ਮੇਰਾ ਪੁੱਤ ਰੋਣ ਲੱਗ ਗਿਆ ਮੈਨੂੰ ਦੇਖ ਕੇ।
ਹੂੰ ਹੂੰ
ਅੱਛਾ ਭਾਜੀ, ਹੁਣ ਹਾਲ- ਹਾਲਾਤ ਕਿੱਦਾਂ, ਹਾਲਤ ਕਿੱਦਾਂ ਦੀ?
ਹਾਲਾਤ ਦੇਖੋ ਤੁਸੀਂ ਭਾਜੀ, ਉਹਦੀ ਲਾਸ਼ਾਂ ਪਾਈਆਂ ਪਈਆਂ ਨੇ, ਹਲੇ ਤੱਕ ਲਾਸ਼ਾਂ ਪਾਈਆਂ ਪਈਆਂ ਨੇ, ਤੱਕ ਨੇ ਲਾਸ਼ਾਂ ਪਾ ਉਹਨੇ ਹਲੇ ਤੱਕ ਲਾਸ਼ਾਂ ਪਾਈਆਂ ਪਈਆਂ।
ਕੌਣ ਆ ਬੰਦੇ ਤੂੰ?
ਉਹਦੇ ਤੋਂ ਤੁਰ ਵੀ ਨਹੀਂ ਹੁੰਦਾ ਨਾ ਉਹ ਤੋਂ ਬੋਲ ਹੁੰਦਾ ਵਾ, ਉਹਦਾ ਗਲਾ ਦੱਬ ਦੱਬਿਆ ਹੋਇਆ ਵਾ। ਇੰਨਾ ਜ਼ਬਰਦਸਤ ਉਹਨਾਂ ਨੂੰ ਮਾਰਿਆ ਜਾਂ ਇੰਨਾ ਟੌਰਚਰ ਕਰੀਦਾ ਬੱਚਾ।
ਕੋਈ ਪੁਲਿਸ ਨਾਲ ਗੱਲਬਾਤ ਹੋਈ? ਤੁਸੀਂ ਕਿਹਾ ਕੁਛ ਉਹਨਾਂ ਨੂੰ? ਹੂੰ
ਸਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਮੇਰੇ ਬੱਚੇ ਨੂੰ ਮਾਰਿਆ ਕਾਹਤੋਂ? ਕਹਿੰਦਾ ਤੇ ਉਹ ਉਹ ਮੁਲਾਜ਼ਮ ਨੂੰ ਹੱਥ ਪਾਊਗਾ।
ਹੂੰ
ਕਹਿੰਦਾ ਕਹਿੰਦਾ ਅਸੀਂ ਉਹਨਾਂ ਨੂੰ ਥੱਪੜ ਹੀ ਮਾਰਾਂਗੇ, ਹੋਰ ਇਹਦਾ ਸ਼ਗਨ ਕਰਾਂਗੇ।
ਹੂੰ ਹੂੰ
ਇੰਨੀ ਗੱਲ ਕਹੀ। ਇਹ ਪੁਲਿਸਾਂ ਦੀ ਗੱਲ ਤਾਂ ਇਹ ਗੱਲ ਕਹਿਣ ਦੀ।
ਹੂੰ ਹੂੰ ਨਹੀਂ, ਮੁਲਾਜ਼ਮ ਨਾਲ ਕੋਈ ਧੱਕਾ ਮੁੱਕੀ ਕੀਤੀ ਕੋਈ ਮ- ਤੁਹਾਡੇ ਮੁੰਡੇ ਨੇ?
ਸਰ ਕੁਛ ਵੀ ਨਹੀਂ, ਉਹ ਬੱਚੇ ਨੇ ਹੁਣ ਸਿਵਲ ਵਰਦੀ 'ਚ, ਸਰ ਤੁਸੀਂ ਸਿਵਲ ਵਰਦੀ 'ਚੋਂ, ਹੁਣ ਮੈਨੂੰ ਥੋੜੀ ਪਤਾ ਤੁਸੀਂ ਮੁਲਾਜ਼ਮ ਹੋ, ਤੁਸੀਂ ਕੌਣ ਹੋ।
ਹੂੰ ਹੂੰ ਨਹੀਂ ਪਤਾ ਲੱਗਦਾ ਮੁਲਾਜ਼ਮ ਕੌਣ। ਹੂੰ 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 ਵਿਰੋਧ ਕਰੋਗੇ?
ਤੁਸੀਂ ਆਣ ਕੇ ਮੇਰੀਆਂ ਜੇਬਾਂ ਫਰੋਲਣ ਲੱਗ ਜਾਓਗੇ, ਮੇਰੇ ਪਰਸ ਕੱਢਣ ਲੱਗ ਜਾਓਗੇ, ਮੇਰਾ ਮੋਬਾਈਲ ਖੋਲੋਗੇ ਆਣ ਕੇ, ਮੈਂ ਗੁੱਸੇ 'ਚ ਮੈਂ ਗੁੱਸੇ 'ਚ ਆਣ ਕੇ ਤੁਹਾਨੂੰ ਧੱਕਾ ਹੀ ਮਾਰੂੰਗਾ।
ਹਾਂ। ਹੂੰ
ਮੈਂ ਬਸ ਧੱਕਾ ਮਾਰਿਆ, ਬ- ਉਹ ਮੇਰੇ ਬੱਚੇ ਨੇ ਧੱਕਾ ਮਾਰਿਆ, ਬਸ ਉਹਦੇ 'ਚ ਉਹਨੂੰ ਚੱਕ ਕੇ ਲੈ ਗਏ।
ਹੂੰ ਕੋਈ ਸੀਨੀਅਰ ਸੀਨੀਅਰ ਪੁਲਿਸ ਅਫਸਰ ਨਹੀਂ ਸੀ? ਉਹਨੇ ਕੀ ਕਿਹਾ?
ਸਰ ਇਹ ਨਹੀਂ ਸੀ ਉੱਥੇ ਐਸ ਐਚ ਓ ਸਾਹਿਬ ਪਤਾ ਨਹੀਂ ਗੱਡੀ ਦੇ ਵਿੱਚ ਆਏ ਸੀਗੇ।
ਹੂੰ
ਉਹਨਾਂ ਨੇ ਮੇਰੇ ਬੱਚੇ ਨੂੰ ਕਿਹਾ, ਕਹਿੰਦੇ ਵੀ ਤੂੰ ਗੱਡੀ ਦੇ ਵਿੱਚ ਬੈਠ ਜਾ, ਥਾਣੇ ਚੱਲ ਜਾ ਇਹਨਾਂ ਨਾਲ, ਤੈਨੂੰ ਕੁਛ ਨਹੀਂ ਕਹਿਣਗੇ, ਆਪਣੇ ਮੰਮੀ ਡੈਡੀ ਦਾ ਨੰਬਰ ਦੇ ਦੀ, ਆਪਣੇ ਮੰਮੀ ਡੈਡੀ ਦਾ ਨੰਬਰ ਦੇ ਕੇ ਤੈਨੂੰ ਉੱਥੇ ਕਾਰਵਾਈ ਕਰਕੇ ਤੈਨੂੰ ਉਸੇ ਟਾਈਮ ਛੱਡ ਦੇਣਗੇ।
ਹੂੰ ਹੂੰ ਹੂੰ
ਇਹਨਾਂ ਨੇ ਜੀ ਮੇਰੇ ਪੁੱਤ ਦਾ ਫੋਨ ਖੋਹ ਗਏ, ਫੋਨ ਖੋਹ ਕੇ ਮੈਨੂੰ।
ਹੂੰ ਹੁਣ ਕੀ ਕਾਰਵਾਈ ਦੀ ਮੰਗ ਕਰਦੇ ਹੋ ਭਾਜੀ?
ਮੈਂ ਕਾਰਵਾਈ ਇਹ ਕਰਦਾ ਜੀ, ਦੇਖੋ ਜਿਵੇਂ ਮੇਰੇ ਬੱਚੇ ਨੂੰ ਮਾਰਿਆ ਨਾ, ਮੈਂ ਤਾਂ ਬੰਦੇ ਜਿੰਨੇ ਜਿਨ੍ਹਾਂ ਨੇ ਕੁੱਟਿਆ ਨਾ, ਮੈਂ ਸਾਰਿਆਂ ਨੂੰ ਸਸਪੈਂਡ ਕਰਵਾਉਣਾ ਚਾਹੁੰਦਾ ਭਾਜੀ।
ਹੂੰ ਕਾਰਵਾਈ ਹੋਣੀ ਚਾਹੀਦੀ ਹੈ।
ਕਾਰਵਾਈ ਹੋਣੀ ਚਾਹੀਦੀ ਹੈ ਭਾਜੀ। ਮੈਂ ਇਹ ਰਿਕੁਐਸਟ ਕਰਦਾ ਵਾਂ, ਮੈਂ ਭਗਵੰਤ ਮਾਨ ਸਰਕਾਰ ਨੂੰ ਇਹ ਰਿਕੁਐਸਟ ਕਰਦਾ ਭਾਜੀ, ਇਹੋ ਜਿਹੇ ਬੰਦਿਆਂ ਤੋਂ ਬਚੋ ਯਾਰ।
ਜਿਹੜੇ ਇਸ ਟਾਈਮ ਵਿੱਚ ਬੈਠੇ ਐ, ਬੱਚਿਆਂ ਨੂੰ ਮਾਰ ਮਾਰ ਕੇ ਬੁਰਾ ਹਾਲ ਕਰ, ਫਿਰ ਬੱਚਾ ਗਲਤ ਤੇ ਪਾਸੇ ਨਹੀਂ ਤੁਰੂਗਾ, ਕਿਹੜੇ ਪਾਸੇ ਤੁਰੂਗਾ?
ਕਿੱਧਰ ਚੱਲੋ ਹੂੰ ਆ।
ਦੇਖੋ ਜੀ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਜਿਹੜੀਆਂ ਇਹ ਗੱਲਾਂ ਤੁਸੀਂ ਸਾਰੀਆਂ ਮੈਨੂੰ ਕਹਿ ਰਹੇ ਹੋ, ਸਾਰੀਆਂ ਝੂਠ ਨੇਗੀਆਂ। ਐਕਚੁਅਲੀ ਛੱਬੀ ਤਰੀਕ ਸ਼ਾਮ ਜੇ ਨੂੰ ਅੱਠ ਸਾਢੇ ਅੱਠ ਵਜੇ ਪੈਟਰੋਲਿੰਗ ਦੇ ਦੌਰਾਨ ਉਹਨੂੰ ਲੈ ਕੇ ਆਏ ਸੀ। ਉੱਥੇ ਜਿਹੜੇ ਸਾਡੇ ਮੁੰਡੇ ਪੈਟਰੋਲਿੰਗ ਕਰਦੇ, ਸਾਡੇ ਰੱਖ ਬਾਗ ਕੋਲੇ ਅਕਸਰ ਹੀ ਉੱਥੇ ਮੋਟਰਸਾਈਕਲ ਚੋਰੀ ਹੁੰਦੇ ਆ, ਉੱਥੇ ਰੋਜ਼ ਦਾ ਹੀ ਮੋਟਰਸਾਈਕਲ ਚੋਰੀ ਦਾ। ਫਿਰ ਉੱਥੇ ਅਸੀਂ ਪੱਕੀ ਪੈਟਰੋਲਿੰਗ ਵਗੈਰਾ ਲਾਈ ਹੋਈ ਹੈ। ਸਿਵਲ 'ਚ ਵੀ ਮੁੰਡੇ ਕਰਦੇ ਆ ਸਾਡੇ ਅਤੇ ਉੱਦਾਂ ਵਰਦੀ 'ਚ ਵੀ ਪੀ ਸੀ ਆਰ ਦੀ ਵੀ ਡਿਊਟੀ ਉੱਥੇ ਲੱਗੀ ਹੁੰਦੀ ਹੈ। ਫਿਰ ਜਿਹੜਾ ਕੋਈ ਸ਼ੱਕੀ ਵਹੀਕਲ ਹੁੰਦਾ ਜਾਂ ਪੁੱਛਗਿੱਛ ਆਪਾਂ ਕਰਦੇ ਹਾਂ ਉਹਨਾਂ ਦੀ। ਅਤੇ ਇਹ ਜਿਹੜੇ ਮੁੰਡਾ ਦਾ ਜਿਹੜਾ ਤੁਸੀਂ ਨਾਮ ਲੈ ਰਹੇ ਹੋ, ਇਹ ਦੋ ਜਾਣੇ ਮੁੰਡੇ ਸੀਗੇ। ਇਹਨਾਂ ਦੇ ਮੋ ਨੰਬਰ ਪਲੇਟ 'ਤੇ ਜੇ ਮੋਟਰਸਾਈਕਲ 'ਤੇ ਜਿਹੜੀ ਨੰਬਰ ਪਲੇਟ ਲੱਗੀ ਸੀ, ਉਹਦਾ ਰਿਕਾਰਡ ਨਹੀਂ ਸੀ ਨਿਕਲ ਰਿਹਾ ਸੀ। ਚੈੱਕ ਕਰਕੇ ਦੇਖਿਆ ਸੀ ਔਨਲਾਈਨ, ਗਲਤ ਨਿਕਲ ਰਿਹਾ ਸੀ। ਇੱਕ ਨੰਬਰ ਪਲੇਟ ਲੱਗੀ ਨਹੀਂ ਸੀ ਹੋਈ ਅਤੇ ਇਹਨੂੰ ਸ਼ੱਕ ਇਹ ਫਿਰ ਉੱਥੇ ਜਦੋਂ ਮੁੰ ਸਾਡੇ ਕੋਂਸਟੇਬਲ ਨੇ ਇਹਦੇ ਤੋਂ ਕਾ ਕਾਗਜ਼ ਮੰਗੇ ਤਾਂ ਇਹ ਬਹਿਸ ਕਰਨ ਲੱਗ ਗਏ। ਇਹਨੇ ਇੱਦਾਂ ਲੱਗ ਰਿਹਾ ਸੀ ਜਿਵੇਂ ਕੁਛ ਖਾਧਾ ਪੀਤਾ, ਕਿਉਂਕਿ ਬਹੁਤ ਐਕਸਟਰਾ ਹੀ ਬੋਲ ਰਿਹਾ ਸੀਗਾ ਉਹ। ਅਤੇ ਮੁੰਡੇ ਨਾਲ ਇਹ ਬਹਿਸ ਕਰਨ ਲੱਗ ਗਿਆ, ਇਹਨੇ ਉਹਨੂੰ ਗੰਦੀ ਗਾਲ੍ਹ ਵੀ ਕੱਢੀ। ਚਲੋ ਇਹ ਸੀਗਾ ਵੀ ਇੱਕ ਮੁੰਡਾ ਉੱਥੋਂ ਭੱਜ ਗਿਆ ਜਿਹੜਾ ਇਹਦੇ ਨਾਲ ਸੀਗਾ। ਚਲੋ ਇਹਨੂੰ ਲੈ ਕੇ ਆਏ, ਉਹ ਜਿਹੜਾ ਮੁੰਡਾ ਗਿਆ ਸੀ ਉਹਨਾਂ ਦੇ ਪੇਰੈਂਟਸ ਨੂੰ ਦੱਸਤਾ। ਉਹਨਾਂ ਦੇ ਪੇਰੈਂਟਸ ਨੇ ਆ ਕੇ ਰਿਕੁਐਸਟ ਕੀਤੀ ਵੀ ਮੁੰਡਾ ਸਾਡਾ ਮਾਈਨਰ ਹੈ, ਜਦ ਕਿ ਕੋਈ date date of birth the proof ਨਹੀਂ ਸਾਨੂੰ ਦਿੱਤਾ ਸੀਗਾ। ਵੀ ਚਲੋ ਜੀ, ਜਦੋਂ ਤੁਸੀਂ ਬੁਲਾਓਗੇ ਅਸੀਂ ਪੇਸ਼ ਕਰ ਦਾਂਗੇ। ਅਸੀਂ ਵੀ ਹਲੇ ਮੋਟਰਸਾਈਕਲ ਵੈਰੀਫਾਈ ਕਰਾਉਣਾ ਸੀਗਾ ਤਾਂ ਅਸੀਂ ਡਿਟੇਨ ਇਲੀਗਲੀ ਕਰ ਹੀ ਨਹੀਂ ਸਕਦੇ, ਕਿਉਂਕਿ ਰਾਤ ਰਾਤ ਸੀਗੀ, ਅਸੀਂ ਜ਼ਿੰਮੇਵਾਰੀ 'ਤੇ ਅੱਗੇ ਭੇਜਤਾ। ਫਿਰ ਵਿੱਚ ਸੈਟਰਡੇ ਸੰਡੇ ਆ ਗਿਆ, ਮੋਟਰਸਾਈਕਲ ਵੈਰੀ ਨਹੀਂ ਵੈਰੀਫਾਈ ਨਹੀਂ ਕਰਾਇਆ ਗਿਆ। ਅੱਜ ਮੈਂ ਉਹਦਾ ਰਿਕਾਰਡ ਕਢਾਇਆ ਹੈਗਾ ਮੋਟਰਸਾਈਕਲ ਦਾ, ਜਿਹੜੀ ਨੰਬਰ ਪਲੇਟ ਉਹ 'ਤੇ ਲੱਗੀ ਹੋਈ ਹੈ, ਅਸਲ 'ਚ ਉਹਦਾ ਨੰਬਰ ਕੋਈ ਹੋਰ ਹੈ, ਉਹਦਾ ਜਿਹੜੀ ਨੰਬਰ ਪਲੇਟ ਵੀ ਗਲਤ ਲੱਗੀ ਹੋਈ ਹੈ। ਅਤੇ ਉਹ ਉਹ ਮੋਟਰਸਾਈਕਲ ਹੁਣ ਐਡਰੈਸ ਵੈਰੀਫਾਈ ਕਰਾਉਣ ਵਾਸਤੇ ਐਡਰੈਸ ਉਹਦਾ ਕਢਵਾਇਆ ਹੈਗਾ। ਇੰਜਨ ਚੈਸੀ ਨੰਬਰ ਤੋਂ ਉਹਦਾ ਕੋਈ ਨੰਬਰ ਹੋਰ ਨਿਕਲ ਕੇ ਆਇਆ ਅਤੇ ਸੌ ਪਰਸੈਂਟ ਉਹ ਮੋਟਰਸਾਈਕਲ ਜੀ ਚੋਰੀ ਦਾ। ਹੁਣ ਜਾਂ ਤਾਂ ਇਹਨਾਂ ਨੂੰ ਵੀ ਪਤਾ ਹੈ ਵੀ ਮੋਟਰਸਾਈਕਲ ਚੋਰੀ ਦਾ, ਉਹ ਤਾਂ ਕਰਕੇ ਸਾਡੇ 'ਤੇ ਪ੍ਰੈਸ਼ਰ ਪਾਉਣ ਦੇ ਮਾਰੇ ਉਹ ਇਹ ਇਹ ਸਭ ਕਰ ਰਹੇ, ਕਿਉਂਕਿ ਮੁੰਡਾ ਸਾਡੇ ਕੋਲ ਛੱਬੀ ਨੂੰ ਗਿਆ। ਆਹ ਗੱਲ ਅੱਜ ਅੱਜ ਸਾਹਮਣੇ ਆ ਰਹੀ ਹੈ ਜੀ, ਕੁੱਟਿਆ ਜੀ। ਮੈਡੀਕਲ ਜਿਹਨਾਂ ਨੇ ਮੈਡੀਕਲ ਕਰਾਉਣਾ ਸੀ, ਉਸੇ ਦਿਨ ਹੀ ਉਸੇ ਉਸੇ ਟਾਈਮ ਹੀ ਲੈ ਕੇ ਜਾ ਕੇ ਕਰਾਉਣਾ ਸੀ, ਜੇ ਇਹਨਾਂ ਨੂੰ ਲੱਗਿਆ ਸੀ ਵੀ ਪੁਲਿਸ ਨੇ ਕੁੱਟਿਆ। ਇੱਥੇ ਕਿਸੇ ਨੇ ਉਹਨੂੰ ਹੱਥ ਵੀ ਨਹੀਂ ਲਾਇਆ। ਅਸੀਂ ਅਸੀਂ ਪਾਗਲ ਨਹੀਂ ਹੈਗੇ, ਅਸੀਂ ਕੁੱਟ ਕੇ ਉਹਨੂੰ ਇੱਦਾਂ ਘਰੇ ਭੇਜਾਂਗੇ? ਸਾਨੂੰ ਸਾਨੂੰ ਕਿ ਇਹ ਅਸੀਂ ਉਹਨੂੰ ਉਹਦੇ ਮ ਮਦਰ ਫਾਦਰ ਨੂੰ ਬੁਲਾ ਕੇ ਬਕਾਇਦਾ ਲਿਖਤੀ ਉਹਨਾਂ ਦੇ ਸਾਈਨ ਕਰਾ ਕੇ ਸਹੀ ਸਲਾਮਤ ਉਹਨਾਂ ਦੇ ਹਵਾਲੇ ਕੀਤਾ, ਜਦ ਕਿ ਉਹਦੀ ਮਦਰ ਨੇ ਇੱਥੇ ਉਹਨੂੰ ਦੋ ਚਾਰ ਥੱਪੜ ਮਾਰੇ ਆ। ਅਸੀਂ ਉਹਨੂੰ ਰੋਕਿਆ ਵੀ ਹੈ ਵੀ ਇੱਥੇ ਨਹੀਂ ਕੁੱਟਣਾ ਜੀ, ਤੁਸੀਂ ਆਪਣੇ ਬੱਚੇ ਨੂੰ ਘਰੇ ਜਾ ਕੇ ਝਿੜਕਿਓ ਜੇ ਝਿੜਕਣਾ। ਕਹਿੰਦੇ ਤੁਸੀਂ ਤੂੰ ਆਹ ਉਮਰੇ ਹੀ ਸਾਨੂੰ ਇੱਥੇ ਹੁਣ ਥਾਣਿਆਂ ਦੇ ਚੱਕਰ ਕਟਾਉਣ ਲੱਗ ਗਏ। ਉਹਦੀ ਮਾਂ ਨੇ ਉਹਨੂੰ ਝਿੜਕਿਆ ਝੁੜਕਿਆ, ਥੱਪੜ ਵੀ ਮਾਰੇ ਉਹਦੀ ਮਾਂ ਨੇ ਉਹਦੇ। ਅਤੇ ਇੱਦਾਂ ਦੀ ਕੋਈ ਗੱਲ ਨਹੀਂ, ਬਿਲਕੁਲ ਝੂਠ ਹੈ। ਹੁਣ ਇਹ ਪ੍ਰੈਸ਼ਰ ਪਾਉਣ ਦੇ ਮਾਰੇ ਸਾਡੇ 'ਤੇ ਕਰਦੇ ਪਏ ਆ, ਹੋ ਸਕਦਾ ਇਹਨਾਂ ਨੂੰ ਪਤਾ ਹੀ ਹੋਵੇ ਮੋਟਰਸਾਈਕਲ ਚੋਰੀ ਦਾ।
ਮੈਮ, ਜਾਂਚ ਕੀਤੀ ਜਾਊਗੀ ਅੱਗੇ ਜਿਹੜੀ ਅ, ਮੋਟਰਸਾਈਕਲ ਨੂੰ ਲੈ ਕੇ?
ਹਾਂਜੀ ਹਾਂਜੀ ਬਿਲਕੁਲ ਜੀ, ਮੈਂ ਉਹ ਜ- ਜਿਹੜਾ ਐਡਰੈਸ ਨਿਕਲ ਕੇ ਆਇਆ ਉਹਨਾਂ ਤੋਂ ਵੈਰੀਫਾਈ ਕਰਾਵਾਂਗੇ ਜੀ, ਤੁਹਾਡਾ ਮੋਟਰਸਾਈਕਲ ਕਦੋਂ ਹੋਇਆ ਚੋਰੀ, ਕਿੱਥੋਂ ਹੋਇਆ, ਜੋ ਬਣਦੀ ਕਾਰਵਾਈ ਉਹ ਕੀਤੀ ਜਾਊਗੀ।